ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਪਰਮਾਤਮਾ ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਸਿੰਪਲ ਜਿਹੀ ਰੈਸਪੀ ਬਣਾਈ ਸੀ। ਇੱਧਰ ਆਪਣੇ ਕੋਲੇ ਛੋਟੇ ਬਤਾਊਂ ਬੈਂਗਣ ਪਏ ਸੀ, ਬਤਾਊਂ, ਤੇ ਉਹ ਆਪਾਂ ਨੇ ਚੀਰ ਲਏ। ਚੀਰ ਕੇ ਵੀ ਜਿਵੇਂ ਵਿੱਚ ਚਾਰ ਚਾਰ ਉਹਨਾਂ ਨੂੰ ਉਹ ਟੱਕ ਲਾ ਲਏ ਸੀਗੇ। ਤੇ ਇੱਧਰ ਆਪਾਂ ਨੇ ਤੇਲ ਗਰਮ ਕੀਤਾ ਸੀਗਾ ਤੇ ਹੁਣ ਆਪਾਂ ਨਾਲ ਹੀ ਉਹ ਬਤਾਊਂ ਤੇ ਨਾਲ ਹੀ ਆਪਾਂ ਨੇ ਇੱਕ ਆਲੂ ਕੱਟਿਆ ਸੀ, ਉਹ ਪਾਇਆ ਹੈਗਾ। ਆਲੂ ਆਪਾਂ ਜ਼ਿਆਦਾ ਮੋਟਾ ਨਹੀਂ ਕੱਟਿਆ ਸੀਗਾ, ਠੀਕ ਜਿਹਾ ਕੱਟਿਆ ਸੀਗਾ। ਤੇ ਸਬਜ਼ੀ ਇੰਨੀ ਕੁ ਸਵਾਦ ਬਣਦੀ ਹੈ, ਕੀ ਕਹਿਣ ਦੀ ਗੱਲ। ਸਾਡੇ ਘਰੇ ਤਾਂ ਸਾਰਿਆਂ ਨੂੰ ਪਸੰਦ ਆਈ ਹੈ। ਤੁਸੀਂ ਟਰਾਈ ਕਰੋਗੇ, ਤੁਸੀਂ ਵੀ ਦੱਸਿਓ ਵੀ ਕਿਵੇਂ ਦੀ ਬਣਦੀ। ਇੱਧਰ ਆਪਾਂ ਇਹਨਾਂ ਨੂੰ ਕਵਰ ਕਰਕੇ ਪਕਾਇਆ ਸੀ। ਪਹਿਲਾਂ ਆਪਾਂ ਇਹਨਾਂ ਨੂੰ ਟੱਚ ਨਹੀਂ ਕੀਤਾ ਸੀਗਾ, ਕਿਉਂਕਿ ਇਸ ਤਰ੍ਹਾਂ ਕ ਪਕਾਉਣ ਨਾਲ ਨਾ ਇਹਦੀ ਇਹ ਸਟੀਮ ਨਾਲ ਬਹੁਤ ਵਧੀਆ ਚੀਜ਼ ਬਣਦੀ ਆ। ਅਤੇ ਆਪਾਂ ਇਹਨਾਂ ਨੂੰ ਹਲਕੇ ਜਿਹੇ ਫਰਾਈ ਕਰਾਂਗੇ, ਜ਼ਿਆਦਾ ਡੀਪਲੀ ਫਰਾਈ ਨਹੀਂ ਕਰਾਂਗੇ। ਜਿਵੇਂ ਆਪਾਂ ਭਰਮੇ ਬਤਾਊਂ ਬਣਾਉਂਦੇ ਆ, ਉਹਦੇ ਨਾਲੋਂ ਵੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਬੱਚੇ ਕੀ, ਜਿਵੇਂ ਬੱਚਿਆਂ ਦੇ ਟਿਫਨ ਵਿੱਚ ਪਾਉਣੀ ਹੋਵੇ, ਬੱਚੇ ਸਕੂਲ ਜਾਂਦੇ ਆ ਜਾਂ ਆਪਾਂ ਆਪ ਡਿਊਟੀ 'ਤੇ ਜਾਂਦੇ ਹਾਂ ਅਤੇ ਆਪਾਂ ਬਣਾ ਕੇ ਲਿਜਾ ਸਕਦੇ। ਅਤੇ ਅਗਰ ਤੁਸੀਂ ਚੈਨਲ 'ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਤਿੰਨ ਚਾਰ ਦਿਨ ਨਾ ਕੋਈ ਵੀਡੀਓ ਨਹੀਂ ਪਈ ਸੀ। ਨੰਬਰ ਇੱਕ 'ਤੇ ਮੈਂ ਆਪ ਠੀਕ ਨਹੀਂ ਸੀ ਅਤੇ ਸੈਕਿੰਡ ਨੰਬਰ 'ਤੇ ਮਨ ਦੁਖੀ ਸੀਗਾ। ਅਤੇ ਇੱਧਰ ਆਪਾਂ ਨੇ ਪਿਆਜ਼, ਟਮਾਟਰ ਸਾਰਾ ਕੁਛ ਇਕੱਠਾ ਹੀ, ਅਦਰਕ ਸਾਰਾ ਕੁਛ ਇਕੱਠਾ ਹੀ ਆਪਾਂ ਉਹ ਕਰ ਲਿਆ ਸੀ। ਜਿਹੜਾ ਤੇਲ ਬਚਿਆ ਸੀ ਬਤਾਊਂ ਕੱਢ ਕੇ ਅਤੇ ਉਸੇ ਤੇਲ 'ਚ ਹੀ ਆਪਾਂ ਤੜਕਾ ਪਾ ਦਿੰਦੇ। ਵਿੱਚ ਹੀ ਅਦਰਕ ਪਾ ਲਿਆ ਸੀ, ਵਿੱਚ ਹੀ ਟਮਾਟਰ, ਸਾਰਾ ਕੁਛ ਇਕੱਠਾ ਹੀ ਪਾ ਤਾ। ਅਤੇ ਲੂਣ ਮਿਰਚਾਂ ਵੀ ਇਕੱਠੀਆਂ ਹੀ ਭੈਣ ਜੀ ਨੇ ਪਾਤੀਆਂ ਸਾਰੀਆਂ, ਇੱਕੇ ਇੱਕੇ ਥਾਂ 'ਤੇ ਰਲਾ ਕੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਜਿਵੇਂ ਪਿਆਜ਼ ਭੁੱਜ ਗਏ ਸੀ ਸਾਰੇ, ਅਤੇ ਇਸੇ ਤਰ੍ਹਾਂ ਕਰਕੇ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ 'ਤੇ ਰੋਜ਼ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ ਭਰਾ, ਅਤੇ ਲਾਈਕ ਕਰਦੇ ਆ, ਸ਼ੇਅਰ ਕਰਦੇ, thank you so ਮੱਚ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਆਪਾਂ ਇਸੇ ਤਰ੍ਹਾਂ ਹੀ ਇੱਕ ਦੂਜੇ ਦਾ ਸਾਥ ਦਿੰਦੇ ਰਹੋਗੇ ਤੇ ਤਾਂ ਹੀ ਆ। Because ਨਾ ਚੰਗੀ ਰੈਸਪੀ ਤਾਂ ਨਹੀਂ ਬਣੀ ਮੇਰੇ ਨਾ, ਫਿਰ ਮੇਰੀ ਮੈਡੀਸਨ ਜਿਹੜੀ ਨਾ ਉਹਦੇ ਨਾਲ ਮੈਂ ਬਹੁਤ ਉਹ ਹੋ ਜਾਂਦੀ ਢਾਲ। ਅਤੇ ਇਸ ਤਰ੍ਹਾਂ ਹੀ ਕਿਉਂਕਿ ਨਾ ਉਹ ਹੋ ਜਾਂਦਾ ਜਦੋਂ ਬੰਦਾ ਆਪ ਸੈੱਟ ਹੋਵੇ। ਅਤੇ ਇੱਧਰ ਆਪਾਂ ਹੁਣ ਪਾਵਾਂਗੇ ਦਹੀਂ, ਪਾਤੀ ਅਸੀਂ ਅੱਧੀ ਕੁ ਕੌਲੀ, ਅੱਧੀ ਕੌਲੀ ਤੋਂ ਉੱਪਰ ਉੱਪਰ ਹੀ। ਇਹ ਸਬਜ਼ੀ ਇੰਨੀ ਕੁ ਟੇਸਟੀ ਬਣਦੀ ਹੈ, ਕੀ ਕਹਿਣ ਦੀ ਗੱਲ। ਭਲਾ ਬਣਾ ਕੇ ਤੁਸੀਂ ਸੇਵ ਕਰਕੇ ਰੱਖ ਲਓ, ਕਿਹੜੀ ਖਰਾਬ ਹੁੰਦੀ। ਨਾਲੇ ਸਰ੍ਹੋਂ ਦੇ ਤੇਲ 'ਚ ਬਣੀ ਸਬਜ਼ੀ ਤਾਂ ਊਂ ਵੀ ਨਹੀਂ ਖਰਾਬ ਹੁੰਦੀ। ਅਤੇ ਇਸੇ ਤਰ੍ਹਾਂ ਆਪਾਂ ਨਾ ਦਹੀਂ ਨੂੰ ਸਿਮ 'ਤੇ ਕਰਕੇ ਆਪਾਂ ਦਹੀਂ ਉਹ ਕਰਾਂਗੇ, ਟਮਾਟਰ ਪਾਏ, ਨਹੀਂ ਤਾਂ ਨਾ ਦਹੀਂ ਫਟ ਜਾਂਦਾ ਅਤੇ ਉਹ ਹੋਰੋਂ ਹੀ ਹੋ ਜਾਂਦਾ।
ਤੇ ਇੱਕ ਦੋ ਦਿਨਾਂ ਤੱਕ ਹੀ ਆਪਾਂ ਹੋਰ ਰੈ ਸੋਹਣੀਆਂ ਸੋਹਣੀਆਂ ਰੈਸਪੀਆਂ ਲੈ ਕੇ ਆਵਾਂਗੇ, because ਹਜੇ ਉਹ ਆ। ਫਿਰ ਆਪਾਂ ਵਧੀਆ ਵਧੀਆ ਰੈਸਪੀਆਂ ਲੈ ਕੇ ਆਵਾਂਗੇ। ਤੇ ਹੁਣ ਆਪਾਂ ਜਿਹੜੇ ਬਤਾਊਂ ਤੇ ਆਲੂ ਉਹ ਕੀਤਾ ਸੀ ਨਾ, ਫਰਾਈ ਕੀਤੇ ਸੀ, ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਕਰ ਦਿੰਦੇ ਮਿਕਸ। ਅਸੀਂ ਬਣਾਈ ਨਨਾਣ ਭਰਜਾਈ ਨੇ ਸਬਜ਼ੀ। ਤੇ ਹੁਣ ਆਪਾਂ ਹੋਰ ਬਣਾਵਾਂਗੇ ਨਵੀਆਂ ਨਵੀਆਂ ਰੈਸਪੀਆਂ ਤੇ ਫਿਰ ਮਿਲਾਂਗੇ। ਤੇ ਸਾਰੇ ਹੀ ਆਪਣਾ ਆਪਣਾ ਵੀ ਧਿਆਨ ਰੱਖਿਆ ਕਰੋ। ਹੁਣ ਤਾਂ ਬੱਚਿਆਂ ਦੇ ਸਕੂਲ ਲੱਗ ਗਏ, ਫੇਰ ਲੱਗਣ ਲੱਗ ਗਏ। ਤੇ ਮੈਂ ਉਰੇ ਆਈ ਹੋਈ ਸੀ ਥੋੜ੍ਹੇ ਦਿਨਾਂ ਵਾਸਤੇ ਇਹਨਾਂ ਕੋਲੇ। ਤੇ ਇੱਧਰ ਆਪਾਂ ਇਹ ਮਿਕਸ ਕਰ ਦਿੰਦੇ ਸਬਜ਼ੀ, ਕਿਉਂ ਨਾ ਮੈਨੂੰ ਨਾ ਸਰਸੇ ਤੋਂ ਨੇੜੇ ਪੈ ਜਾਂਦਾ ਹੋਸਪਿਟਲ ਤੇ ਉੱਥੋਂ ਦੂਰ ਪੈਂਦਾ। ਤੇ ਆਪਾਂ ਫੇਰ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਤੁਸੀਂ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਆਪਣੀ ਸਬਜ਼ੀ ਵੀ ਰੈਡੀ ਹੋ ਗਈ, ਦੇਖੋ ਤੁਸੀਂ ਕਲਰ ਕਿੰਨਾ ਸੋਹਣਾ। ਤੇ ਇਹ ਵੀ ਘਰੇ ਹੀ ਮਸਾਲਾ ਬਣਾ ਕੇ ਰੱਖਦੇ ਆ। ਪਿਛਲੇ ਸਾਲ ਇਹਨਾਂ ਨੂੰ ਰੈਸਪੀ ਦੱਸ ਕੇ ਗਈ ਸੀਗੀ ਮੈਂ। ਸੁੱਕਾ ਮਸਾਲਾ ਮਿਕਸ ਅਸੀਂ ਸਾਰਾ ਹੀ ਘਰੇ ਬਣਾ ਕੇ ਰੱਖਦੇ ਹਾਂ, ਉਹ ਗਰਮ ਮਸਾਲੇ ਦੀ ਥਾਂ 'ਤੇ ਸਾਰੀ ਜਗ੍ਹਾ 'ਤੇ ਕੰਮ ਦਿੰਦਾ ਗਾ। ਤੇ ਸਬਜ਼ੀ ਆਪਣੀ ਰੈਡੀ ਹੈ। ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।